ਸਵਾਗਤ ਹੈ ਦੋਸਤੋ ਤੁਹਾਡਾ, ਮੈਂ Bhupinder Singh sajjan। ਦੋਸਤੋ, ਜਥੇਦਾਰ ਭਾਈ jagtar singh hawara ਜੀ ਦੇ ਮਾਤਾ ਜੀ ਦੀਆਂ ਪਿਛਲੇ ਇੱਕ ਦੋ ਦਿਨਾਂ ਤੋਂ ਲਗਾਤਾਰ ਫੋਟੋਆਂ ਤੇ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀਆਂ ਨੇ। ਜਦੋਂ ਮੈਂ ਭਾਈ jagtar singh hawara ਜੀ ਦੇ ਮਾਤਾ ਜੀ ਵੱਲ ਵੇਖਦਾ ਤਾਂ ਉਸ ਵੇਲੇ ਮੈਨੂੰ ਭਾਈ ਪਰਮਜੀਤ ਸਿੰਘ ਭਿਉਰਾ ਦੇ ਮਾਤਾ ਜੀ ਯਾਦ ਆ ਜਾਂਦੇ ਨੇ। ਭਾਈ ਪਰਮਜੀਤ ਸਿੰਘ ਭਿਉਰਾ, ਭਾਈ jagtar singh hawara ਅਤੇ ਭਾਈ ਜਗਤਾਰ ਸਿੰਘ ਤਾਰਾ ਸੰਨ 2004 ਦੇ ਵਿੱਚ ਬੇਅੰਤ ਸਿੰਘ ਮਰਡਰ ਕੇਸ ਦੇ ਵਿੱਚ ਜਿਹੜੇ ਚੰਡੀਗੜ੍ਹ ਦੀ ਬੁੜੈਲ ਜੇਲ੍ਹ ਦੇ ਅੰਦਰ ਬੰਦ ਸੀਗੇ, 2004 ਦੇ ਵਿੱਚ ਜੇਲ੍ਹ ਚੋਂ ਸੁਰੰਗ ਪੁੱਟ ਕੇ ਫਰਾਰ ਹੋ ਗਏ ਸੀਗੇ, ਜਿਹਦੇ ਵਿੱਚ ਭਾਈ jagtar singh hawara 1 ਸਾਲ ਬਾਅਦ ਫੜੇ ਜਾਂਦੇ ਆ, ਭਾਈ ਪਰਮਜੀਤ ਸਿੰਘ ਭਿਉਰਾ 2 ਵਰਿਆਂ ਬਾਅਦ ਅਤੇ ਭਾਈ ਜਗਤਾਰ ਸਿੰਘ ਤਾਰਾ 13 ਵਰਿਆਂ ਬਾਅਦ, ਭਾਵ ਕਿ ਸੰਨ 2015 ਦੇ ਵਿੱਚ ਥਾਈਲੈਂਡ ਤੋਂ ਉਹਨਾਂ ਨੂੰ ਅਰੈਸਟ ਕਰਕੇ ਲਿਆਂਦਾ ਜਾਂਦਾ ਹੈ। ਮੈਂ ਗੱਲ ਕਰਨ ਸੀਗਾ ਕਿ ਭਾਈ ਜਗਤਾਰ ਸਿੰਘ ਹਵਾਰਾ ਜੀ ਦੇ ਮਾਤਾ ਜੀ, ਮੈਂ ਇੱਕ ਵਾਰ ਘਰ ਗਿਆ ਸੀਗਾ ਭਾਈ ਪਰਮਜੀਤ ਸਿੰਘ ਭਿਉਰਾ ਜੀ ਦੇ ਤੇ ਉਹਨਾਂ ਦੇ ਮਾਤਾ ਜੀ, ਉਹਨਾਂ ਨੂੰ ਮੈਂ ਮਿਲਿਆ, ਉਹਨਾਂ ਦੇ ਨਾਲ ਮੈਂ ਗੱਲਬਾਤ ਵੀ ਕਰਕੇ ਆਇਆ ਸੀਗਾ। ਉਹਨਾਂ ਨੂੰ ਮੈਂ ਪੁੱਛਿਆ ਕਿ ਤੁਸੀਂ ਆਪਣੇ ਪੁੱਤਰ ਦੇ ਨਾਲ ਮਿਲਣਾ ਚਾਹੁੰਦੇ ਹੋ? ਮਾਤਾ ਜੀ ਚੰਗੀ ਤਰ੍ਹਾਂ ਗੱਲ ਨਹੀਂ ਸੀ ਕਰ ਪਾਉਂਦੇ ਕਿਉਂਕਿ ਉਹਨਾਂ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਗਈ ਸੀਗੀ, ਬਹੁਤ ਜ਼ਿਆਦਾ ਬਿਰਧ ਹੋ ਚੁੱਕੇ ਸੀਗੇ। ਪਰ ਉਸ ਮਾਂ ਦੀਆਂ ਅੱਖਾਂ ਦੇ ਵਿੱਚ ਇੱਕ ਗੱਲ ਦੀ ਆਸ ਜ਼ਰੂਰ ਸੀਗੀ ਕਿ ਕਿਤੇ ਕੋਈ ਇੱਦਾਂ ਦਾ ਸਬੱਬ ਬਣ ਜਾਵੇ ਕਿ ਮੈਂ ਆਪਣੇ ਪੁੱਤਰ ਪਰਮਜੀਤ ਸਿੰਘ ਭਿਉਰੇ ਨੂੰ ਘੁੱਟ ਕੇ ਗਲਵੱਕੜੀ ਪਾ ਕੇ ਮਿਲ ਲਵਾਂ। ਉਸ ਵੇਲੇ ਅਦਾਲਤਾਂ ਦੇ ਵਿੱਚ ਅਰਜ਼ੀਆਂ ਵੀ ਲਾਈਆਂ ਗਈਆਂ, ਪਰ ਅਦਾਲਤਾਂ ਨੇ ਇੱਕ ਮਾਂ ਨੂੰ ਆਪਣੇ ਪੁੱਤਰ ਦੇ ਨਾਲ ਮੁਲਾਕਾਤ ਕਰਨ ਦੀ ਆਗਿਆ ਨਹੀਂ ਦਿੱਤੀ। ਮਾਤਾ ਜੀ ਦੇ ਹਾਲਾਤ ਇੱਦਾਂ ਦੇ ਸੀਗੇ ਕਿ ਉਹ ਆਪ ਚੱਲ ਕੇ ਜੇਲ੍ਹ ਤੱਕ ਨਹੀਂ ਸੀ ਜਾ ਸਕਦੇ ਕਿ ਉੱਥੇ ਜਾ ਕੇ ਆਪਣੇ ਪੁੱਤਰ ਦੇ ਨਾਲ ਮੁਲਾਕਾਤ ਕਰ ਲੈਂਦੇ। ਹੁਣ ਅੱਜ ਕੱਲ੍ਹ ਤੇ ਫੋਨ ਦੇ ਜ਼ਰੀਏ ਗੱਲਬਾਤ ਹੋ ਜਾਂਦੀ ਹੈ, ਪਰ ਇੱਕ ਫੋਨ ਦੇ ਜ਼ਰੀਏ ਗੱਲ ਹੋਣੀ, ਇੱਕ ਸਾਹਮਣੇ ਬੈਠ ਕੇ ਮੁਲਾਕਾਤ ਕਰ ਲੈਣ ਦੇ ਵਿੱਚ ਕਾਫੀ ਜ਼ਿਆਦਾ ਫਰਕ ਹੁੰਦਾ। ਸੋ ਪਰਮਜੀਤ ਸਿੰਘ ਭਿਉਰਾ ਦੇ ਮਾਤਾ ਜੀ ਆਪਣੇ ਪੁੱਤਰ ਨੂੰ ਜਿਉਂਦੇ ਜੀ ਸਾਹਮਣੇ ਮੁਲਾਕਾਤ ਨਹੀਂ ਸਨ ਕਰ ਪਾਏ ਔਰ ਜਦੋਂ ਉਹਨਾਂ ਦੀ ਡੈਥ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਫਿਰ ਭਾਈ ਪਰਮਜੀਤ ਸਿੰਘ ਭਿਉਰੇ ਹੋਰਾਂ ਨੂੰ parole ਮਿਲਦੀ ਹੈ ਕੁਝ ਘੰਟਿਆਂ ਦੀ, ਤਾਂ ਫਿਰ ਉਹ ਸੰਸਕਾਰ ਦੇ ਉੱਪਰ ਆਉਂਦੇ ਆ। ਪਰ ਜਿਉਂਦੇ ਜੀ ਇੱਥੋਂ ਦੇ ਸਿਸਟਮ ਨੇ ਇੱਕ ਮਾਂ ਨੂੰ ਆਪਣੇ ਪੁੱਤਰ ਦੇ ਨਾਲ ਮੁਲਾਕਾਤ ਨਹੀਂ ਕਰਨ ਦਿੱਤੀ। ਹੁਣ ਅੱਜ ਮੈਂ ਜਦੋਂ ਭਾਈ jagtar singh hawara ਜੀ ਦੇ ਮਾਤਾ ਜੀ ਵੱਲੇ ਵੇਖਦਾ ਤਾਂ ਉਹ ਸਾਰਾ ਮੰਜ਼ਰ ਮੇਰੀਆਂ ਅੱਖਾਂ ਦੇ ਮੂਹਰੇ ਫਿਰ ਇੱਕ ਵਾਰ ਘੁੰਮ ਜਾਂਦਾ ਔਰ ਉਹੀ ਸਵਾਲ ਮੇਰੇ ਮੂਹਰੇ ਫਿਰ ਆਣ ਕੇ ਖੜ੍ਹ ਜਾਂਦਾ ਔਰ ਮੈਂ ਚਾਹੁੰਦਾ ਕਿ ਸਾਰੀ ਕੌਮ ਦੇ ਮੂਹਰੇ ਵੀ ਉਹ ਸਵਾਲ ਜ਼ਰੂਰ ਖੜ੍ਹੇ ਔਰ ਉਹ ਸਵਾਲ ਕੇਵਲ ਖਲੋਤਾ ਹੀ ਨਾ ਰਵੇ, ਉਸ ਸਵਾਲ ਦਾ ਜਵਾਬ ਲੱਭਣ ਦੇ ਵਾਸਤੇ ਜਿਹੜਾ ਕਿ ਸਹੀ ਪਾਸੇ ਨੂੰ ਜਾਵੇ, ਚਾਰਾਜੋਈ ਕੀਤੇ ਜਾਣ ਦੀ ਵੀ ਜ਼ਰੂਰਤ ਹੈ। ਅੱਜ ਭਾਈ jagtar singh hawara ਜੀ ਦੇ ਮਾਤਾ ਜੀ, ਉਹਨਾਂ ਦੀ ਸਿਹਤ ਨਾਸਾਜ਼ ਹੈ, ਤਬੀਅਤ ਠੀਕ ਨਹੀਂ ਹੈ। ਜੋ ਮੇਰੀ ਜਾਣਕਾਰੀ ਵਿੱਚ ਹੈ ਕਿ ਉਹ ਪਿਛਲੇ ਦਿਨੀ ਅਮਰੀਕਾ ਤੋਂ ਵਾਪਸ ਇੱਥੇ ਆਏ ਸੀਗੇ ਤੇ ਭਾਈ ਬਲਬੀਰ ਸਿੰਘ ਹਿਸਾਰ ਉਹਨਾਂ ਦੇ ਘਰੇ ਕਾਫੀ ਸਮਾਂ ਰਹੇ। ਬਲਬੀਰ ਸਿੰਘ ਹਿਸਾਰ ਜਿਹੜੇ ਕਿ ਜਥੇਦਾਰ jagtar singh hawara ਦੇ ਬੜੇ ਕਰੀਬੀ ਹੈਗੇ ਆ, ਉਹਨਾਂ ਦਾ ਭਰਾਵਾਂ ਵਰਗਾ ਪਿਆਰ ਹੈ।
ਔਰ ਉਹਨਾਂ ਦੇ ਘਰੋਂ ਫਿਰ ਪਿਛਲੇ ਦਿਨੀਂ ਉਹਨਾਂ ਨੂੰ, ਮਾਤਾ ਜੀ ਨੂੰ ਉਹਨਾਂ ਦੇ ਪਿੰਡ, ਜੱਦੀ ਪਿੰਡ ਉਹਨਾਂ ਦੇ ਘਰੇ ਲਿਆਂਦਾ ਗਿਆ, ਜਿੱਥੇ ਇੱਕ ਪੱਕੇ ਤੌਰ ਦੇ ਉੱਪਰ ਇੱਕ ਨਰਸ ਉਹਨਾਂ ਦੀ, ਡਾਕਟਰ ਉਹਨਾਂ ਦੀ ਦੇਖਭਾਲ ਕਰਨ ਦੇ ਵਾਸਤੇ ਹਾਜ਼ਰ ਹੈ। ਭਾਈ ਬਲਬੀਰ ਸਿੰਘ ਹੋਰੀ ਉਹਨਾਂ ਦੀ ਕੇਅਰ ਕਰਨ ਡਏ ਨੇ, ਸਾਰਾ ਕੁਝ ਉੱਥੇ ਹੋ ਰਿਹਾ। ਸੋ ਹੁਣ ਮੈਨੂੰ ਜੋ ਪਤਾ ਲੱਗਾ ਹੈਗਾ ਕਿ ਮਾਤਾ ਜੀ ਦੀ ਤਬੀਅਤ ਥੋੜ੍ਹੀ ਥੋੜ੍ਹੀ ਠੀਕ ਹੈ, ਕੁਝ ਕਦਮ ਉਹ ਤੁਰ ਵੀ ਲੈਂਦੇ ਨੇ, ਪਰ ਉਹਨਾਂ ਦੀ ਸਿਹਤ ਠੀਕ ਨਹੀਂ ਹੈ। ਉਹਨਾਂ ਦੀ ਅੱਜ ਵੀ ਵੀਡੀਓ ਦੇ ਉੱਪਰ ਗੱਲਬਾਤ ਹੋਈ ਸੀਗੀ, ਫੋਨ ਦੇ ਉੱਪਰ ਗੱਲਬਾਤ ਹੋ ਜਾਂਦੀ ਹੈ, ਪਰ ਇੱਛਾ ਜ਼ਰੂਰ ਹੈ ਕਿ ਆਪਣੇ ਪੁੱਤਰ ਦੇ ਨਾਲ ਇੱਕ ਵਾਰ ਮੁਲਾਕਾਤ ਹੋ ਜਾਵੇ। ਸੋ ਭਾਈ jagtar singh hawara ਜੀ ਦੇ ਮਾਤਾ ਜੀ ਕਿਉਂਕਿ ਤਬੀਅਤ ਠੀਕ ਨਹੀਂ ਹੈ, ਉਹ ਭਾਈ jagtar singh hawara ਜੀ ਦੇ ਨਾਲ ਜੇਲ੍ਹ 'ਚ ਮੁਲਾਕਾਤ ਕਰਨ ਵਾਸਤੇ ਨਹੀਂ ਜਾ ਸਕਦੇ। ਉਹਦਾ ਹੱਲ ਮੁਲਾਕਾਤ ਦੇ ਕੇਵਲ ਤੇ ਕੇਵਲ ਇਹੀ ਹੈ ਕਿ ਭਾਈ jagtar singh hawara ਜੀ ਨੂੰ ਜੇ parole ਮਿਲ ਜਾਵੇ ਤਾਂ ਫਿਰ ਉਹ ਆਪਣੇ ਪਿੰਡ, ਆਪਣੇ ਘਰੇ ਆ ਕੇ ਮਾਤਾ ਜੀ ਦੇ ਕੋਲ ਬੈਠ ਕੇ ਉਹਨਾਂ ਦੇ ਨਾਲ ਮੁਲਾਕਾਤ ਕਰ ਸਕਦੇ ਨੇ, ਜੇ parole ਮਿਲ ਜਾਵੇ ਤਾਂ। ਹੁਣ ਉਹਨਾਂ ਨੂੰ parole ਮਿਲਣੀ ਕਿੱਦਾਂ ਆ? ਉਹਨਾਂ ਨੂੰ parole ਇਸ ਆਧਾਰ ਦੇ ਉੱਪਰ ਮਿਲਣੀ ਹੈ ਕਿ ਦਿੱਲੀ ਦੀ ਸਰਕਾਰ, ਦਿੱਲੀ ਦੀ ਮੁੱਖ ਮੰਤਰੀ ਜੇ ਉਹ ਇਨਵੋਲਵ ਹੁੰਦੇ ਆ, ਕਿਉਂਕਿ ਜੇਲ੍ਹ ਤੋਂ ਸਾਰਾ ਕੁਝ ਚੱਲਣਾ ਹੈਗਾ ਵੀ parole ਮਿਲਣੀ ਹੈ, ਦਿੱਲੀ ਦੀ ਸਰਕਾਰ ਨੇ ਯੈਸ ਕਰਨੀ ਹੈ। ਜੇ ਉੱਧਰੋਂ ਯੈਸ ਹੁੰਦੀ ਹੈ, ਹੁਣ ਆਪਾਂ ਨੂੰ ਯੈਸ ਵੀ ਪਤਾ ਹੈਗਾ ਵੀ ਕਿੱਦਾਂ ਹੁੰਦੀ ਹੈ ਜਾਂ ਕੀ ਉਹਨਾਂ ਨੇ ਕਰਨੀ ਹੈ ਜਾਂ ਨਹੀਂ ਕਰਨੀ। ਆਪਾਂ ਥੋੜ੍ਹਾ ਜਿਹਾ ਪਿੱਛੇ ਜਾਂਦੇ ਹਾਂ ਤਾਂ ਤੁਹਾਨੂੰ ਚੇਤੇ ਹੋਊਗਾ ਕਿ ਪ੍ਰੋਫੈਸਰ ਭੁੱਲਰ ਦੇ ਮਾਮਲੇ ਦੇ ਵਿੱਚ ਅਰਵਿੰਦ ਕੇਜਰੀਵਾਲ ਉਸ ਵੇਲੇ ਦਿੱਲੀ ਦੇ ਮੁੱਖ ਮੰਤਰੀ ਸੀਗੇ, ਉਹਨਾਂ ਦੇ ਸਾਈਨ ਹੋਣੇ ਚਾਹੀਦੇ ਸੀਗੇ, ਬਸ ਉਹਨਾਂ ਨੇ ਸਾਈਨ ਹੀ ਨਹੀਂ ਸਨ ਕੀਤੇ ਉਸ ਫਾਈਲ ਦੇ ਉੱਪਰ। ਸੋ ਇਸ ਤਰੀਕੇ ਦੇ ਨਾਲ ਉਹ ਸਿੱਖ ਕੈਦੀ ਜਿਹੜੇ ਨੇ, ਜਿਹੜੇ ਸਜ਼ਾਵਾਂ ਪੂਰੀਆਂ ਕਰ ਵੀ ਚੁੱਕੇ ਆ, ਉਹਨਾਂ ਦੇ ਨਾਲ ਪੇਸ਼ ਆਉਂਦੇ ਨੇ। ਉਸ ਵੇਲੇ ਭਾਜਪਾ ਇਹ ਗੱਲ ਕਹਿੰਦੀ ਸੀਗੀ ਕਿ ਆਮ ਆਦਮੀ ਪਾਰਟੀ ਉਹ ਧੱਕਾ ਕਰਦੀ ਹੈ, ਉਹ ਵਧੀਕੀ ਕਰਦੀ ਹੈ। ਹੁਣ ਤੇ ਕੇਂਦਰ ਦੇ ਵਿੱਚ ਭਾਜਪਾ ਦੀ ਸਰਕਾਰ ਹੈ, ਸਿੱਖ ਹਿਤੈਸ਼ੀ ਹੋਣ ਦਾ ਦਾਅਵਾ ਵੀ ਉਹਨਾਂ ਵੱਲੋਂ ਕੀਤਾ ਜਾਂਦਾ। ਹੁਣ ਤੇ ਦਿੱਲੀ ਦੇ ਵਿੱਚ ਵੀ ਉਹਨਾਂ ਦੀ ਸਰਕਾਰ ਹੈ। ਕੀ ਹੁਣ ਉਹ ਇਸ ਗੱਲ ਦੇ ਉੱਪਰ ਗੌਰ ਕਰਨਗੇ ਕਿ ਇੱਕ ਮਾਂ ਆਪਣੇ ਪੁੱਤਰ ਨੂੰ ਮਿਲ ਸਕੇ? ਕਿ ਜਿਹੜੀ ਉਹ parole ਦੀ ਅਰਜ਼ੀ ਹੈ, ਜਦੋਂ ਉਹਦੇ ਉੱਤੇ ਯੈਸ ਹੋਣੀ ਹੈ ਅਦਾਲਤ ਦੇ ਵੱਲੋਂ, ਉਸ ਤੋਂ ਪਹਿਲਾਂ ਵਾਲਾ ਜਿਹੜਾ ਪ੍ਰੋਸੀਜਰ ਵਾ, ਕੀ ਉਹ ਉਹਦੇ ਤੇ ਦੇਰੀ ਤਾਂ ਨਹੀਂ ਲਗਾਉਣਗੇ? ਕੀ ਉਹ ਉਹਨੂੰ ਯੈਸ ਕਰਨਗੇ? ਕੀ ਉਹ ਇਸ ਗੱਲ ਨੂੰ ਪ੍ਰਵਾਨਗੀ ਦੇਣਗੇ ਕਿ ਭਾਈ jagtar singh hawara ਇੱਕ ਪੁੱਤ ਆਪਣੀ ਮਾਂ ਦੇ ਨਾਲ ਬਿਲਕੁਲ ਸਾਹਮਣੇ ਬੈਠ ਕੇ ਮੁਲਾਕਾਤ ਕਰ ਲਵੇ? ਇਹ ਗੱਲ ਆਉਂਦੇ ਦਿਨਾਂ ਦੇ ਵਿੱਚ ਜ਼ਰੂਰ ਦੇਖਣੀ ਹੋਊਗੀ। ਬਹੁਤ ਸਾਰੇ ਸੱਜਣ ਜਾਣਨਾ ਚਾਹੁੰਦੇ ਸੀਗੇ ਕਿ ਸਾਨੂੰ ਜ਼ਰੂਰ ਪਤਾ ਲੱਗੇ, ਸਾਨੂੰ ਜ਼ਰੂਰ ਇਸ ਸਵਾਲ ਦਾ ਜਵਾਬ ਮਿਲੇ ਭਈ ਕੀ ਇੱਕ ਮਾਂ ਆਪਣੇ ਪੁੱਤ ਦੇ ਨਾਲ ਮੁਲਾਕਾਤ ਕਰ ਸਕੂਗੀ। ਤਾਂ ਮੈਂ ਤੁਹਾਨੂੰ ਸਿਰਫ ਦੱਸ ਦਿੱਤੀ ਇੰਨੀ ਕੁ ਗੱਲ ਕਿ ਆਹੀ ਮੇਰੇ ਕੋਲ ਜਾਣਕਾਰੀ ਹੈ। ਮੈਂ ਵਕੀਲਾਂ ਦੇ ਨਾਲ ਗੱਲਬਾਤ ਕੀਤੀ ਸੀਗੀ, ਜਿਹੜੀ parole ਦੀ ਅਰਜ਼ੀ ਉਹ ਪੈਂਡਿੰਗ ਪਈ ਹੋਈ ਹੈ, ਜਦੋਂ ਉਹ ਯੈਸ ਹੋ ਜਾਊਗੀ ਤਾਂ ਫਿਰ ਪ੍ਰਵਾਨਗੀ ਮਿਲ ਜਾਊਗੀ, ਤਾਂ ਫਿਰ ਇੱਕ ਮਾਂ ਆਪਣੇ ਪੁੱਤ ਦੇ ਨਾਲ ਮੁਲਾਕਾਤ ਕਰ ਲਊਗੀ। ਹੁਣ ਅਖੀਰ ਦੇ ਵਿੱਚ ਮੈਂ ਇੰਨੀ ਕੁ ਬੇਨਤੀ ਇੱਕ ਜ਼ਰੂਰ ਕਰਨੀ ਚਾਹੂੰਗਾ ਕਿ ਜਿਹੜੇ ਦਿੱਲੀ ਦੇ ਆਗੂ ਹੈਗੇ ਨੇ, ਸਿੱਖ ਆਗੂ, ਖਾਸ ਕਰਕੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ, ਉਹਨਾਂ ਦੀ ਤੇ ਚੱਲਦੀ ਵੀ ਹੈਗੀ ਆ, ਸਿਰ ਕੱਦ ਆਗੂ ਨੇ, ਕੱਦ ਵੀ ਵੱਡੇ ਹੈਗੇ ਆ, ਹੁਣ ਵੇਖਣਾ ਇਹ ਹੋਊਗਾ ਕਿ ਕੀ ਉਹ ਦਿੱਲੀ ਦੀ ਸਰਕਾਰ ਦੇ ਉੱਪਰ ਅਤੇ ਕੇਂਦਰ ਦੀ ਸਰਕਾਰ ਦੇ ਉੱਪਰ ਆਪਣਾ ਇੰਨਾ ਕੁ ਪ੍ਰਭਾਵ ਪਾ ਸਕਣਗੇ ਕਿ ਉਹ ਇਸ ਮਸਲੇ ਦਾ ਹੱਲ ਕਰਵਾ ਸਕਣ। ਇਹ ਗੱਲ ਆਉਂਦੇ ਦਿਨਾਂ ਦੇ ਵਿੱਚ ਦੇਖਣੀ ਹੋਊਗੀ। ਸੋ ਥੋੜ੍ਹਾ ਜਿਹਾ ਆਪਾਂ ਇਹ ਵੀ ਜ਼ਰੂਰ ਧਿਆਨ ਵਿੱਚ ਰੱਖਣਾ ਹੋਊਗਾ ਸਿੱਖਾਂ ਨੂੰ, ਸਿੱਖ ਆਗੂਆਂ ਨੂੰ, ਕਿ ਤੁਸੀਂ ਦੇਖੋ ਭਾਜਪਾ, ਜਿਹੜੀ ਕਿ ਮੈਂ ਨਰਿੰਦਰ ਮੋਦੀ ਹੋਰਾਂ ਦੀ ਗੱਲ ਕਰਦਾ, ਦੇਸ਼ ਦੇ ਪ੍ਰਧਾਨ ਮੰਤਰੀ, ਇੱਕ ਜ਼ਿੰਮੇਵਾਰ ਵਿਅਕਤੀ ਹੁੰਦਾ ਦੇਸ਼ ਦੇ ਪ੍ਰਧਾਨ ਮੰਤਰੀ। ਸੋ ਉਹ ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਦਿਵਸ ਦੇ ਉੱਪਰ ਬੰਦੀ ਸਿੰਘਾਂ ਨੂੰ ਰਿਹਾ ਕਰ ਦਾਂਗੇ, ਐਦਾਂ ਦੇ ਵਾਅਦੇ ਕਰਕੇ ਮੁੱਕਰ ਜਾਂਦੇ ਆ। ਵਾਅਦੇ ਹੁੰਦੇ ਨੇ, ਪਰ ਵਾਅਦੇ ਵਫਾ ਨਹੀਂ ਹੁੰਦੇ। ਸਾਰਾ ਕੁਝ ਸਾਡੇ ਸਾਰਿਆਂ ਦੇ ਸਾਹਮਣੇ ਹੈ। ਇਸ ਤੋਂ ਇਲਾਵਾ ਪਾਰਲੀਮੈਂਟ ਦੇ ਵਿੱਚ ਖਲੋ ਕੇ ਅਮਿਤ ਸ਼ਾਹ ਹੋਰਾਂ ਦੇ ਵੱਲੋਂ ਜਿਸ ਕਿਸਮ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਉਹਨਾਂ ਸਾਰੀਆਂ ਗੱਲਾਂ ਬਾਤਾਂ ਦਾ ਨਿਚੋੜ ਇਹੀ ਨਿਕਲਦਾ ਆ ਕਿ ਜੇ ਤੁਸੀਂ ਲੱਤ ਦੇ ਥੱਲੋਂ ਲੰਘ ਕੇ ਜਾਣ ਨੂੰ ਤਿਆਰ ਜੋ, ਤਾਂ ਫਿਰ ਤੁਹਾਡੀਆਂ ਰਿਹਾਈਆਂ ਹੋ ਸਕਦੀਆਂ ਨੇ, ਤੁਹਾਨੂੰ parole ਵੀ ਮਿਲ ਸਕਦੀ ਹੈ, ਤੁਹਾਡੀ ਜ਼ਮਾਨਤ ਵੀ ਹੋ ਸਕਦੀ ਹੈ। ਸੋ ਉਹਦਾ ਭਾਵ ਇਹ ਨਿਕਲਦਾ, ਹੁਣ ਜਦੋਂ ਇਹੋ ਜਿਹੀਆਂ ਗੱਲਾਂ ਹੋਣੀਆਂ ਨੇ ਤਾਂ ਫਿਰ ਜਿਹੜੇ ਵਾਅਦੇ ਕੀਤੇ ਹੁੰਦੇ ਨੇ ਉਹਨਾਂ ਦੀ ਕੀ ਤੁਕ ਰਹਿ ਜਾਂਦੀ ਹੈ? ਕੀ ਸਿੱਖਾਂ ਦੇ ਮਨ ਇੱਦਾਂ ਜਿੱਤੇ ਜਾ ਸਕਦੇ ਨੇ? ਕਿ ਜਿਹੜੇ ਸਿੱਖ ਆਗੂ ਭਾਜਪਾ ਜਾਂ ਕਿਸੇ ਵੀ ਸਿਆਸੀ ਪਾਰਟੀ ਵਿੱਚ ਸ਼ਾਮਲ ਹੁੰਦੇ ਆ, ਕੀ ਉਸ ਵੇਲੇ ਉਹ ਇਹ ਗੱਲ ਸੋਚਣਗੇ ਕਿ ਜਿਹੜੇ ਤੁਹਾਡੇ ਮਸਲੇ ਹੈਗੇ ਨੇ, ਜਿਹੜੀਆਂ ਤੁਹਾਡੀਆਂ ਹੱਕੀ ਮੰਗਾਂ ਨੇ, ਵੀ ਕੀ ਉਹ ਉਹਨਾਂ ਦੇ ਵੱਲ ਗੌਰ ਕਰਨਗੇ ਵੀ ਜਾਂ ਨਹੀਂ? ਸੋ ਜਦੋਂ ਉਹਨਾਂ ਨੇ ਗੌਰ ਹੀ ਨਹੀਂ ਕਰਨਾ ਹੈਗਾ, ਤਾਂ ਫਿਰ ਤੁਸੀਂ ਉਹਨਾਂ ਦੀਆਂ ਪਾਰਟੀਆਂ ਵਿੱਚ ਜਾ ਜਾ ਕੇ ਬਹਿੰਦੇ ਹੋ, ਤੁਸੀਂ ਉਹਨਾਂ ਦੀਆਂ ਪਾਰਟੀਆਂ ਨੂੰ ਜੁਆਇਨ ਕਰਦੇ ਹੋ, ਤਾਂ ਕਾਹਦੇ ਵਾਸਤੇ ਕਰਦੇ ਹੋ? ਜੇ ਤੁਸੀਂ ਆਪਣੇ ਪੰਥ ਦੇ ਵਾਸਤੇ, ਜੇ ਤੁਸੀਂ ਪੰਜਾਬ ਦੀ ਬਿਹਤਰੀ ਦੇ ਵਾਸਤੇ ਉਹਨਾਂ ਦੇ ਕੋਲੋਂ ਕੁਝ ਕਰਵਾ ਹੀ ਨਹੀਂ ਪਾਉਂਦੇ, ਜਿਨ੍ਹਾਂ ਨੇ ਪੰਜਾਬ ਅਤੇ ਪੰਥ ਦੀ ਖਾਤਰ ਵੱਡੀਆਂ ਕੁਰਬਾਨੀਆਂ ਕੀਤੀਆਂ, 32-32 ਵਰ੍ਹੇ ਉਹਨਾਂ ਨੇ ਜੇਲ੍ਹਾਂ ਦੀਆਂ ਚਾਰ ਦੀਵਾਰੀਆਂ ਦੇ ਅੰਦਰ ਬਿਤਾ ਤੇ, ਜੇ ਤੁਸੀਂ ਉਹਨਾਂ ਦੇ ਵਾਸਤੇ ਉਹਨਾਂ ਦੇ ਕੋਲੋਂ ਰਾਹਤ ਹੀ ਨਹੀਂ ਮਾੜੀ ਜਿਹੀ ਵੀ ਲੈ ਸਕਦੇ, ਤਾਂ ਫਿਰ ਤੁਸੀਂ ਉਹਨਾਂ ਪਾਰਟੀਆਂ ਦੇ ਵਿੱਚ ਜਾ ਕੇ ਕਰਨਾ ਵੀ ਕੀ ਹੈ? ਫਿਰ ਤੁਸੀਂ ਕਿਸ ਮਕਸਦ ਦੇ ਤਹਿਤ ਉੱਧਰ ਜਾਂਦੇ ਹੋ? ਇਹ ਕੁਝ ਸਵਾਲ ਜ਼ਰੂਰ ਹੈਗੇ ਆ। ਸੋ ਆਪਾਂ ਗੱਲਬਾਤ ਦੀ ਸਮਾਪਤੀ ਕਰਦੇ ਹਾਂ ਜੀ। ਮੈਂ ਕੋਸ਼ਿਸ਼ ਕਰੂੰਗਾ ਕਿ ਭਾਈ jagtar singh hawara ਜੀ ਦੇ ਮਾਤਾ ਜੀ ਦੇ ਕੋਲ ਉਹਨਾਂ ਦੇ ਪਿੰਡ ਜਾ ਕੇ ਉਹਨਾਂ ਦੇ ਨਾਲ ਮੁਲਾਕਾਤ ਕਰ ਸਕਾਂ। ਮੈਂ ਉੱਥੇ ਬਿਲਕੁਲ ਸਾਹਮਣੇ ਬੈਠ ਕੇ ਮਾਤਾ ਜੀ ਦੇ ਤੁਹਾਨੂੰ ਦਰਸ਼ਨ ਮੇਲੇ ਵੀ ਕਰਵਾ ਸਕਾਂ। ਆਪਾਂ ਕੋਸ਼ਿਸ਼ ਕਰਾਂਗੇ ਕਿ ਉੱਥੇ ਜਾ ਕੇ ਮਾਤਾ ਜੀ ਜੇ ਕੋਈ ਗੱਲ ਕਰਨਗੇ ਤਾਂ ਉਹ ਵੀ ਮੈਂ ਤੁਹਾਨੂੰ ਜ਼ਰੂਰ ਸੁਣਵਾਉਂਗਾ। ਮੈਨੂੰ ਵੀ ਵਧੀਆ ਲੱਗੂਗਾ ਤੇ ਤੁਹਾਨੂੰ ਵੀ ਜ਼ਰੂਰ ਵਧੀਆ ਲੱਗੂਗਾ। ਔਰ ਆਪਾਂ ਉਮੀਦ ਕਰਦੇ ਹਾਂ ਕਿ ਸਮੁੱਚੀਆਂ ਧਿਰਾਂ, ਪੰਥਕ ਜਥੇਬੰਦੀਆਂ, ਸਿੱਖ ਸਿਆਸੀ ਪਾਰਟੀਆਂ ਵੀ ਤੇ ਸਾਰੇ ਜਾਣੇ ਸਿੱਖ ਸ਼ਖਸੀਅਤਾਂ ਵੀ ਮਿਲ ਜੁਲ ਕੇ ਜ਼ਰੂਰ ਕੋਈ ਨਾ ਕੋਈ ਹੰਭਲਾ ਮਾਰਨ, ਤਾਂ ਜੋ ਜਿਹੜੀ ਉਹ parole ਵਾਲੀ ਅਰਜ਼ੀ ਪੈਂਡਿੰਗ ਪਈ ਹੋਈ ਹੈ, ਉਹਦੇ ਤੇ ਜਲਦੀ ਤੋਂ ਜਲਦੀ ਕੋਈ ਸੁਣਵਾਈ ਹੋ ਸਕੇ। ਔਰ ਨਾਲ ਆਪਾਂ ਇਹ ਵੀ ਉਮੀਦ ਕਰਦੇ ਹਾਂ ਕਿ ਦਿੱਲੀ ਦੀ ਸਰਕਾਰ ਅਤੇ ਕੇਂਦਰ ਦੀ ਸਰਕਾਰ ਜ਼ਰੂਰ ਇਸ ਗੱਲ ਦੇ ਉੱਪਰ ਗੌਰ ਕਰੇ, ਤਾਂ ਜੋ ਇੱਕ ਮਾਂ ਆਪਣੇ ਪੁੱਤ ਦੇ ਨਾਲ ਮੁਲਾਕਾਤ ਜ਼ਰੂਰ ਕਰ ਸਕੇ। ਜਥੇਦਾਰ ਭਾਈ jagtar singh hawara ਜੀ ਦੇ ਨਾਲ ਉਹਨਾਂ ਦੇ ਮਾਤਾ ਜੀ ਇੱਕ ਵਾਰ ਘੁੱਟ ਕੇ ਗਲਵੱਕੜੀ ਪਾ ਕੇ ਜ਼ਰੂਰ ਮਿਲ ਸਕਣ। ਇਹਦੇ ਲਈ ਜੋ ਜੋ ਵੀ ਯਤਨ ਕੀਤੇ ਜਾ ਸਕਦੇ ਨੇ, ਆਪਾਂ ਉਮੀਦ ਕਰਦੇ ਹਾਂ ਕਿ ਸਾਡੀ ਕੌਮ ਦੇ ਆਗੂ ਉਹ ਸਾਰੇ ਸੰਭਵ ਯਤਨ ਜ਼ਰੂਰ ਕਰਨਗੇ। ਬਹੁਤ ਬਹੁਤ ਧੰਨਵਾਦ।